ਜਿਹੜਾ ਬਾਕੀ ਜਿਹੜਾ ਤਾਂ ਨਾ ਲਗਾਇਆ ਗਿਆ ਉਹ ਕਦੇ ਹੱਥ ਲਗਾਇਆ ਗਿਆ ਤੇ ਕਰੇ ਦੇਖੋ ਜਿਹੜਾ ਇਹ ਅੱਜ ਦਾ ਸਾਡਾ ਪਤਲਾ ਫੁਕਣ ਦਾ ਪ੍ਰੋਗਰਾਮ ਸੀ ਇਹ ਪੂਰੇ ਪੰਜਾਬ ਦੇ ਵਿੱਚ ਸਾਡੇ ਆਦਰਨੀਏ ਸਾਡੇ ਪੰਜਾਬ ਪ੍ਰਧਾਨ શ્રી ਰਜਖੜ ਦੀ ਨਾਲ ਕਾਰਜਕਾਰੀ ਪ੍ਰਧਾਨ ਸਾਡੇ ਅਸ਼ਵੀਰ ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਪਤਲਾ ਫੁਕਣ ਦਾ ਪ੍ਰੋਗਰਾਮ ਜੋ ਪੰਜਾਬ ਸਰਕਾਰ ਦਾ ਰੱਖਿਆ ਸੀ ਇਹ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪਤਲਾ ਫੁਕਿਆ ਪੂਰੇ ਗੁਰਦਾਸਪੁਰ ਔਰ ਅਗਲਾ ਪ੍ਰੋਗਰਾਮ ਸਾਡਾ ਤੀਨਾਂ ਨਗਰ ਹਲਕੇ ਦੇ ਵਿੱਚ ਆ ਹੁਣ ਤੇ ਆਪਾਂ ਸਭ ਉਤਰ ਜਾ ਰਹੇ ਹਾਂ। ਜਿਹੜੇ ਜਿਹੜਾ ਪੀਜੀਪੀ ਵੱਲੋਂ ਜਿਹੜੇ ਆਉਣ ਵਾਲੇ ਇਲੈਕਸ਼ਨ ਆ ਉਹਦੇ ਵਿੱਚ ਜਿਹੜੇ ਆ ਲੋਕ ਜਿਹੜੇ ਦੱਸਿਆ ਜਾ ਰਿਹਾ ਵੀ ਟੈਕਸ ਮੰਦਰੀ ਕੀ ਕੀ ਕੀਤਾ ਜਾ ਰਿਹਾ ਉਹਦੇ ਬਾਰੇ ਜਿਹੜਾ ਲੱਗਿਆ ਗਿਆ ਤੁਹਾਡੇ ਕੋਲ ਆ ਜੀ। ਦੇਖੋ ਨਹੀਂ ਇਲੈਕਸ਼ਨਾਂ ਦੇ ਕਰਕੇ ਨਹੀਂ ਅੱਜ ਕੋਈ ਇਲੈਕਸ਼ਨ ਨਹੀਂ ਹੈਗੀ ਅਜੇ 1.5 ਸਾਲ ਨੂੰ ਇਲੈਕਸ਼ਨ ਆ ਸਾਡੇ ਪੰਜਾਬ ਦੇ ਵਿੱਚ। ਔਰ ਇਹ ਸਕੀਮ 11 ਸਾਲ ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਪੂਰੇ ਹਿੰਦੁਸਤਾਨ ਦੀ ਸੇਵਾ ਕਰ ਰਹੇ ਨੇ। ਔਰ ਇਹ ਸਾਡੇ ਪ੍ਰਧਾਨ ਮੰਤਰੀ ਜੀ ਦਾ ਸੰਕਲਪ ਆ ਕਿ ਘਰ-ਘਰ ਜਿਹੜੀਆਂ ਯੋਜਨਾਵਾਂ ਨੇ ਇਹ ਉਹ ਯੋਜਨਾਵਾਂ ਜਿਹੜੀਆਂ ਗਰੀਬ ਪਰਿਵਾਰਾਂ ਦੇ ਲਈ ਹਰ ਵਰਗ ਦੇ ਲਈ ਜਿਹੜੀਆਂ ਯੋਜਨਾਵਾਂ ਨੇ ਉਹ ਘਰ-ਘਰ ਪਹੁੰਚਾਈਆਂ ਜਾਣ। ਇਹ ਸਾਡਾ ਜੋ ਬਣਦਾ ਸੀ ਪੰਜਾਬ ਸੂਬਾ ਸਰਕਾਰਾਂ ਨੂੰ ਇਹ ਟਾਈਮ ਦਿੱਤਾ ਸੀ ਕਿ ਇਹ ਯੋਜਨਾਵਾਂ ਘਰ-ਘਰ ਲੈ ਕੇ ਜਾਓ ਔਰ ਉਹਦਾ ਜਿਹੜਾ ਲਾਭ ਜਿਹੜਾ ਲੋਕਾਂ ਨੂੰ ਮਿਲ ਸਕੇ। ਔਰ ਇਹਦੇ ਵਿੱਚ ਟੁੱਟਲੀ ਜਿਹੜੀ ਸਾਡੀ ਪੰਜਾਬ ਸਰਕਾਰ ਜਿਹੜੀ ਫੇਲ ਹੋ ਗਈ। 3.5 ਸਾਲ ਇਹ ਜਿਹੜੇ ਆ ਇਹ ਯੋਜਨਾਵਾਂ ਜਿਹੜੇ ਪੰਜਾਬ ਦੇ ਲੋਕਾਂ ਨੂੰ ਨਹੀਂ ਦੇ ਸਕੇ ਦੀ ਕੇਂਦਰ ਦੀਆਂ ਯੋਜਨਾ ਸੀ। ਇਹ ਯੋਜਨਾਵਾਂ ਹੁਣ ਭਾਰਤੀ ਜਨਤਾ ਪਾਰਟੀ ਨੇ ਸੰਕਲਪ ਲਿਆ ਕਿ ਅਸੀਂ ਜਿਹੜੀਆਂ ਯੋਜਨਾਵਾਂ ਨੇ ਇਹ ਹਰ ਘਰ ਘਰ ਪਹੁੰਚਾਵਾਂਗੇ ਹਰ ਪਿੰਡ ਲੈ ਕੇ ਜਾਵਾਂਗੇ ਇਹ ਉਹ ਯੋਜਨਾਵਾਂ ਨੇ ਜਿਹਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਕਿਸਾਨ ਨਿਧੀ ਦੇ ਪੈਸੇ ਜਿਹੜਾ 6-6000 ਰੁਪਇਆ ਹੁੰਦਾ ਕੇਂਦਰ ਸਰਕਾਰ ਵੱਲੋਂ ਸਾਡੀ ਉਹ ਜਿਹੜਾ ਕਰ ਕਰ ਜਿਹੜਾ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਚਾਹੇ ਉਹ ਕੇਵਾਈਸੀ ਹੋਣ ਵਾਲੀ ਆ ਪੈਸੇ ਰੁਕੇ ਆ ਉਹ ਚੀਜ਼ ਨੂੰ ਦੁਬਾਰਾ ਚਾਲੂ ਕਰਵਾਇਆ ਜਾਵੇ ਚਾਹੇ ਵਿਸ਼ਕਰਮਾ ਯੋਜਨਾ ਦੀ ਗੱਲ ਕਰੀਏ ਕਿ ਕੋਈ ਵੀ ਵੀਰ ਸਾਡਾ ਚਾਹੇ ਕਾਰਪੈਂਟਰ ਆ ਨਮੋਚੀ ਆ ਨਾਈ ਆ ਕੋਈ ਵੀ ਕਿਤੇ ਦੇ ਵਿੱਚ ਆਪਣੇ ਕੰਮ ਕਰਦਾ ਉਹਨੂੰ 15000 ਰੁਪਏ ਦੀ ਜਿਹੜੀ ਕਿੱਟ ਪ੍ਰੋਵਾਈਡ ਕਰਾਈ ਜਾਵੇ ਔਰ 5 ਦਿਨ ਦੀ ਉਹਨੂੰ ਟ੍ਰੇਨਿੰਗ ਦਿੱਤੀ ਜਾਵੇ ਉਹ ਸਾਰਾ ਖਰਚਾ ਜਿਹੜਾ ਸਾਡੀ ਕੇਂਦਰ ਸਰਕਾਰ ਕਰ ਰਹੀ ਹੈ ਔਰ ਉਹਦੇ 500 ਰੁਪਏ ਰੋਜ਼ਦਾਨ ਨੂੰ ਦਿਹਾੜੀ ਵੀ ਦੇ ਰਹੀ ਹੈ ਕਿ ਉਹਦਾ ਘਰ ਦਾ ਖਰਚਾ ਵੀ ਚੱਲ ਸਕੇ ਔਰ ਆਇਸ਼ਮਾਨ ਕਾਰਡ ਜਿਹਦੇ ਵਿੱਚ 5 ਲੱਖ ਤੱਕ ਦਾ ਇਲਾਜ ਜਿਹੜਾ ਹਰ ਬੰਦੇ ਦਾ ਫ੍ਰੀ ਹੋ ਸਕਦਾ ਐਸੀਆਂ ਸਕੀਮਾਂ ਅਨੇਕਾਂ ਸਕੀਮਾਂ ਨੇ ਜਿਹੜੀਆਂ ਇੱਕ ਕੈਂਪ ਦੇ ਰਾਹੀਂ ਅਸੀਂ ਸੀਐਸਸੀ ਸੈਂਟਰ ਜਿਹੜੇ ਨੇ ਜਿਹੜੇ ਕਾਮਨ ਸਰਵਿਸ ਸੈਂਟਰ ਨੇ ਜਿਨ੍ਹਾਂ ਦੇ ਰਾਹੀਂ ਜਿਹੜਾ ਪੰਜਾਬ ਮਤਲਬ ਜਿਹੜੀ ਸਰਕਾਰ ਦੀ ਅਥਾਰਟੀ ਹੁੰਦੀ ਹੈ ਉਹਨਾਂ ਕੋਲੇ ਉਹ ਲੋਕਾਂ ਦੇ ਰਾਹੀਂ ਅਸੀਂ ਜਿਹੜਾ ਸਿਰਫ ਤੇ ਸਿਰਫ ਇੱਕ ਪੋਲ ਬਣ ਕੇ ਕੰਮ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ ਸੀਐਸਸੀ ਸੈਂਟਰਾਂ ਦੇ ਨਾਲ ਪੋਲ ਬਣ ਕੇ ਲੋਕਾਂ ਤੱਕ ਜਿਹੜੀਆਂ ਯੋਜਨਾਵਾਂ ਪਹੁੰਚਾ ਰਿਹਾ ਕਰ ਕਰ ਜਾ ਕੇ ਔਰ ਇਹ ਵੱਡੇ ਇਕੱਠ ਦੇ ਵਿੱਚ 300 ਤੋਂ 400 ਰੋਜ਼ ਦਾ ਇੱਕ ਕੈਂਪ ਦੇ ਵਿੱਚ ਲੋਕ ਆਣ ਕੇ ਉਹਦਾ ਫਾਇਦਾ ਲੈ ਰਹੇ ਨੇ ਉਹ ਯੋਜਨਾਵਾਂ ਨੂੰ ਦੇਖਿਆ ਬੁਖਲਾੜ ਦੇ ਵਿੱਚ ਆਣ ਕੇ ਪੰਜਾਬ ਸਰਕਾਰ ਨੇ ਜਿਹੜੀਆਂ ਇਹ ਕੱਲ ਕੈਂਪ ਸਾਡੇ ਪਰਸੋ ਵੀ ਕੈਪ ਕੱਲ ਵੀ ਕੈਪਚਰ ਕੀਤੇ ਔਰ ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਨੇ ਬੜੀ ਕੁੰਡਾ ਕਰਦੀ ਦੇ ਨਾਲ ਸਾਡੇ ਜਿਹੜੇ ਕੈਂਪ ਪਾਰਟੀ ਦੇ ਲੋਕ ਲਾ ਰਹੇ ਸੀ ਸਾਡੇ ਸੀਐਸਸੀ ਸੈਂਟਰ ਵਾਲੇ ਬੱਚੇ ਸੀ ਉਹਨਾਂ ਨੂੰ ਵੀ ਚੱਕਿਆ ਸਮਾਨ ਵੀ ਚੱਕ ਚੱਕ ਕੇ ਇਹਨਾਂ ਨੇ ਸਾਡਾ ਜਿਹੜਾ ਠਾਣੇ ਦੇ ਵਿੱਚ ਦਸਾਂ ਪਰ ਪਰ ਕੇ ਸਾਨੂੰ ਲੈ ਗਏ ਔਰ ਸ਼ਾਮ ਨੂੰ ਜਿਹੜਾ ਉਹਨਾਂ ਨੂੰ ਛੱਡਿਆ ਦੁਬਾਰਾ ਸਾਰਿਆਂ ਨੂੰ